ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਇੱਕ ਆਪਾਂ ਨਵੀਂ ਕਹਾਣੀ। ਇਹ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਸੱਚੀ ਕਹਾਣੀ ਹੈ। ਇੱਕ ਪਿੰਡ ਦੇ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਦੋਨੇ ਪੜ੍ਹੇ ਲਿਖੇ ਸੀ। ਪਤੀ ਦਾ ਨਾਮ ਸੁਖਦੇਵ ਸਿੰਘ ਤੇ ਪਤਨੀ ਦਾ ਨਾਮ ਜਸਵੀਰ ਕੌਰ ਹੈ। ਪਤੀ ਸਰਕਾਰੀ ਨੌਕਰੀ ਕਰਦਾ ਹੈ, ਵਧੀਆ ਪਰਿਵਾਰ ਹੈ। ਵਿਆਹ ਤੋਂ ਤਿੰਨ ਸਾਲ ਬਾਅਦ ਉਹਨਾਂ ਦੇ ਦੋ ਬੱਚੇ ਹੋ ਗਏ। ਪਹਿਲਾਂ ਉਹਨਾਂ ਦੇ ਧੀ ਹੋਈ ਤੇ ਅਗਲੇ ਤਿੰਨ ਸਾਲਾਂ ਦੇ ਵਿੱਚ ਮੁੰਡਾ ਹੋ ਗਿਆ। ਬਹੁਤ ਸੋਹਣੇ ਬੱਚੇ ਸੀ। ਦੋਨੋਂ ਬੱਚੇ ਹੌਲੀ-ਹੌਲੀ ਵੱਡੇ ਹੋਣ ਲੱਗੇ ਤੇ ਵਧੀਆ ਸਕੂਲ ਦੇ ਵਿੱਚ ਉਹਨਾਂ ਨੂੰ ਪੜ੍ਹਨ ਲਾ ਦਿੱਤਾ। ਦੋਵੇਂ ਬੱਚੇ ਬਹੁਤ ਜ਼ਿਆਦਾ ਹੁਸ਼ਿਆਰ ਹਨ। ਜਿਵੇਂ-ਜਿਵੇਂ ਬੱਚੇ ਅਗਲੀਆਂ ਕਲਾਸਾਂ ਦੇ ਵਿੱਚ ਜਾਂਦੇ ਰਹੇ, ਉਹ ਦਿਨੋਂ ਦਿਨ ਹੋਰ ਵਧੀਆ ਪੜ੍ਹਦੇ ਗਏ, ਹੁਸ਼ਿਆਰ ਹੁੰਦੇ ਗਏ। ਸੁਖਦੇਵ ਸਿੰਘ ਜੀ ਦੀ ਅਚਾਨਕ ਸਿਹਤ ਖਰਾਬ ਰਹਿਣ ਲੱਗੀ। ਉਹਨਾਂ ਨੂੰ ਪਹਿਲਾਂ ਤਾਪ ਚੜ੍ਹਦਾ ਰਿਹਾ ਚਾਰ ਪੰਜ ਦਿਨ ਤੇ ਫਿਰ ਜਦੋਂ ਉਹਨਾਂ ਨੇ ਟੈਸਟ ਕਰਾਏ ਤਾਂ ਪਤਾ ਲੱਗਿਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੋ ਗਈ ਹੈ। ਦੋ ਤਿੰਨ ਮਹੀਨੇ ਵਿੱਚ ਸੁਖਦੇਵ ਸਿੰਘ ਨੂੰ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਤੇ ਪੰਜ ਸਾਲ ਹੋਰ ਲੰਘ ਗਏ। ਫਿਰ ਸੁਖਦੇਵ ਸਿੰਘ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ। ਸੁਖਦੇਵ ਸਿੰਘ ਦੀ ਮੌਤ ਤੋਂ ਬਾਅਦ ਜਸਵੀਰ ਕੌਰ ਆਪਣੇ ਬੱਚਿਆਂ ਨੂੰ ਜਿਵੇਂ ਕਿਵੇਂ ਕਰਕੇ ਪਾਲਣ ਲੱਗੀ ਅਤੇ ਉਵੇਂ ਹੀ ਪੜ੍ਹਾਈ ਜਾਰੀ ਰੱਖੀ। ਜ਼ਮੀਨ ਜਾਇਦਾਦ ਹੈਗੀ ਸੀ, ਪਰ ਬਹੁਤ ਜ਼ਿਆਦਾ ਨਹੀਂ ਸੀ। ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਦੋਨੋਂ ਬੱਚੇ ਲਾਇਕ ਸੀ। ਮੁੰਡੇ ਨੂੰ ਪੜ੍ਹਾਇਆ ਅਤੇ ਕੋਰਸ ਕਰਵਾਇਆ, ਉਹਨੂੰ ਨੌਕਰੀ ਵੀ ਮਿਲ ਗਈ। ਉਸ ਤੋਂ ਬਾਅਦ ਕੁੜੀ ਨੇ ਵੀ ਡਿਗਰੀ ਕਰ ਲਈ ਤੇ ਉਹਨੂੰ ਹਾਲੇ ਨੌਕਰੀ ਨਹੀਂ ਮਿਲੀ ਸੀ। ਬੱਚੇ ਵੱਡੇ ਹੋ ਗਏ ਤੇ ਜਸਵੀਰ ਕੌਰ ਨੇ ਮੁੰਡਾ ਵਿਆਹ ਲਿਆ। ਮੁੰਡਾ ਵਿਆਹਿਆ ਤੇ ਉਸ ਤੋਂ ਬਾਅਦ ਕੁੜੀ ਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਵਧੀਆ ਨੌਕਰੀ ਵਾਲੇ ਮੁੰਡੇ ਦਾ ਰਿਸ਼ਤਾ ਆਇਆ ਤਾਂ ਜਸਵੀਰ ਕੌਰ ਕਹਿਣ ਲੱਗੀ ਕਿ ਤੇਰੀ ਭੈਣ ਵਾਸਤੇ ਵਧੀਆ ਰਿਸ਼ਤਾ ਆਇਆ, ਜੇ ਤੂੰ ਕਹੇਂ ਤਾਂ ਆਪਾਂ ਕਰ ਦਿੰਦੇ ਹਾਂ। ਕੁੜੀ ਤਾਂ ਕਹਿੰਦੀ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਾਉਣਾ, ਪਰ ਉਹਦੀ ਮਾਂ ਕਹਿੰਦੀ, ਦੇਖ ਪੁੱਤ, ਪਹਿਲਾਂ ਤੇਰੇ ਡੈਡੀ ਛੱਡ ਕੇ ਚਲੇ ਗਏ ਨੇ ਤੁਹਾਨੂੰ, ਭਾਵੇਂ ਮੈਂ ਫਰਜ਼ ਨਿਭਾਏ ਪਰ ਮੈਨੂੰ ਉਹਨਾਂ ਦੀ ਘਾਟ ਰੜਕਦੀ ਰਹੀ। ਮੈਂ ਚਾਹੁੰਦੀ ਹਾਂ ਵੀ ਮੈਂ ਆਪਦੇ ਬੈਠੇ ਬੈਠੇ ਤੇਰਾ ਵਧੀਆ ਖੁਸ਼ੀ-ਖੁਸ਼ੀ ਵਿਆਹ ਕਰ ਦਿਆਂ। ਤਾਂ ਕੁੜੀ ਮੰਨ ਗਈ। ਜਿਹੜਾ ਮੁੰਡਾ ਲੱਭਿਆ ਸੀ ਉਹ ਨੌਕਰੀ ਵਾਲਾ ਸੀ। ਕੁੜੀ ਸਹੁਰੇ ਘਰ ਚਲੀ ਗਈ ਤੇ ਜਸਵੀਰ ਕੌਰ ਆਪਣੇ ਨੂੰਹ ਪੁੱਤ ਨਾਲ ਵਧੀਆ ਖੁਸ਼ੀ-ਖੁਸ਼ੀ ਰਹਿੰਦੀ। ਜਿਹੜਾ ਘਰ ਵਾਲੇ ਦਾ ਵਿਛੋੜਾ ਸੀ ਉਹ ਤਾਂ ਸਾਰੀ ਉਮਰ ਪੂਰਾ ਨਹੀਂ ਹੋ ਸਕਦਾ ਸੀ, ਪਰ ਫਿਰ ਵੀ ਆਪਣੇ ਪਰਿਵਾਰ ਨੂੰ ਵੇਖ ਕੇ ਜਿਉਣਾ ਪੈਂਦਾ। ਨੂੰਹ ਦੇ ਕੁੜੀ ਹੋ ਗਈ ਤੇ ਜਸਵੀਰ ਕੌਰ ਦਾ ਜੀਅ ਲੱਗਣ ਲੱਗ ਗਿਆ। ਜਸਵੀਰ ਕੌਰ ਦਾ ਮੁੰਡਾ ਜਿਹੜੀ ਕੰਪਨੀ ਵਿੱਚ ਲੱਗਿਆ ਹੋਇਆ ਸੀ, ਉਸੇ ਕੰਪਨੀ ਵਿੱਚ ਉਹਦੀ ਨੂੰਹ ਨੂੰ ਵੀ ਨੌਕਰੀ ਮਿਲ ਗਈ, ਕਿਉਂਕਿ ਉਹਦੀ ਨੂੰਹ ਵੀ ਪੜ੍ਹੀ ਲਿਖੀ ਸੀ। ਜਦੋਂ ਕੋਈ ਪੋਸਟਾਂ ਆਈਆਂ ਉਹਨੇ ਭਰੀਆਂ ਤੇ ਉਹਨੂੰ ਵੀ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲੀ ਤਾਂ ਜਸਵੀਰ ਕੌਰ ਦੀ ਪੋਤੀ ਦੋ ਕੁ ਸਾਲ ਦੀ ਸੀ। ਜਦੋਂ ਜਸਵੀਰ ਕੌਰ ਦੀ ਨੂੰਹ ਤੇ ਪੁੱਤ ਡਿਊਟੀ 'ਤੇ ਜਾਂਦੇ, ਉਹ ਪੋਤੀ ਨੂੰ ਘਰੇ ਰੱਖ ਲੈਂਦੀ। ਉਹ ਕਹਿੰਦੀ, ਮੈਂ ਘਰੇ ਇਕੱਲੀ ਕੀ ਕਰੂੰਗੀ, ਤੁਸੀਂ ਨੌਕਰੀ ਕਰੋਗੇ ਕਿ ਬੱਚੇ ਨੂੰ ਸੰਭਾਲੋਗੇ? ਬੱਚੀ ਮੇਰੇ ਕੋਲ ਛੱਡ ਜਾਇਆ ਕਰੋ। ਚਲੋ ਨੂੰਹ ਆਪਣੀ ਬੱਚੀ ਘਰ ਜਸਵੀਰ ਕੌਰ ਕੋਲ ਛੱਡ ਜਾਂਦੀ। ਜਸਵੀਰ ਕੌਰ ਆਪਣੀ ਪੋਤੀ ਨਾਲ ਹੱਸਿਆ ਖੇਡਿਆ ਕਰੇ। ਵਧੀਆ ਹਾਸੀ ਖੁਸ਼ੀ ਦਿਨ ਲੰਘ ਰਹੇ ਸੀ। ਜਸਵੀਰ ਕੌਰ ਘਰ ਦਾ ਕੰਮ ਵੀ ਆਪਦੀ ਨੂੰਹ ਨਾਲ ਕਰਾਉਂਦੀ, ਪੋਤੀ ਨੂੰ ਵੀ ਸਾਂਭਦੀ ਤੇ ਉਹਨੇ ਆਪਦੀ ਨੂੰਹ ਨਾਲ ਕਦੇ ਕੋਈ ਫਰਕ ਨਹੀਂ ਰੱਖਿਆ ਸੀ। ਉਹਦੀ ਨੂੰਹ ਪਹਿਲਾਂ ਸਵੇਰੇ ਉੱਠ ਕੇ ਮਾੜੇ ਮੋਟੇ ਕੰਮ ਕਰ ਜਾਂਦੀ। ਜਦੋਂ ਜਸਵੀਰ ਕੌਰ ਦੀ ਨੂੰਹ ਆ ਕੇ ਰਸੋਈ 'ਚ ਵੜਦੀ ਤਾਂ ਜਸਵੀਰ ਕੌਰ ਕਹਿ ਦਿੰਦੀ ਵੀ ਕੋਈ ਨਾ ਪੁੱਤ, ਤੂੰ ਨੌਕਰੀ ਤੋਂ ਥੱਕੀ ਆਈ ਐਂ, ਤੂੰ ਰਸੋਈ ਦੇ ਕੰਮਾਂ ਦੀ ਟੈਨਸ਼ਨ ਨਾ ਲਿਆ ਕਰ, ਤੂੰ ਰੈਸਟ ਕਰ ਲਿਆ ਕਰ ਆ ਕੇ ਘੰਟਾ। ਜਸਵੀਰ ਕੌਰ ਤੇ ਉਹਦੀ ਨੂੰਹ ਵਧੀਆ ਰਲ ਮਿਲ ਕੇ ਰਹਿੰਦੀਆਂ। ਜਸਵੀਰ ਕੌਰ ਨੇ ਸ਼ੁਰੂ ਤੋਂ ਬਹੁਤ ਕੰਮ ਕੀਤਾ ਸੀ ਤੇ ਉਹਦੀ ਆਦਤ ਸੀ ਵੀ ਉਹ ਟਿਕ ਕੇ ਨਹੀਂ ਬਹਿੰਦੀ ਸੀ। ਉਹਨੇ ਕਦੇ ਆਪਦੀ ਨੂੰਹ ਦਾ ਸਰੀਕਾ ਨਹੀਂ ਕੀਤਾ ਸੀ। ਚਲੋ ਵਧੀਆ ਦਿਨ ਲੰਘਦੇ ਗਏ ਤੇ ਇੱਕ ਦਿਨ ਜਸਵੀਰ ਕੌਰ ਦੀ ਧੀ ਆਈ। ਜਸਵੀਰ ਕੌਰ ਆਪਣੀ ਪੋਤੀ ਨਾਲ ਮਸਤੀ ਕਰ ਰਹੀ ਸੀ ਤੇ ਉਹਦੀ ਕੁੜੀ ਆਈ ਮਿਲਣ ਲਈ। ਉਹਨੇ ਆਪਣੀ ਮਾਂ ਦਾ ਹਾਲ ਚਾਲ ਪੁੱਛਿਆ, ਦੱਸਿਆ। ਜਸਵੀਰ ਕੌਰ ਦੀ ਕੁੜੀ ਕਹਿੰਦੀ, ਮੰਮੀ ਜੋਤ ਨੂੰ ਤੁਸੀਂ ਲਈ ਬੈਠੇ ਹੋ, ਭਾਬੀ ਕਿੱਥੇ ਆ? ਜਸਵੀਰ ਕੌਰ ਕਹਿੰਦੀ, ਭਾਬੀ ਤਾਂ ਤੇਰੀ ਪਈ ਆ ਅੰਦਰ, ਤੇ ਵੀਰਾ? ਵੀਰਾ ਵੀ ਪਿਆ। ਮੰਮੀ ਚਾਰ ਵੱਜ ਗਏ ਤੇ ਹਜੇ ਤੱਕ ਭਾਬੀ ਪਈ ਕਿਉਂ ਆ? ਉਹ ਕਹਿੰਦੀ, ਪੁੱਤ ਕੰਮ 'ਤੇ ਜਾ ਕੇ ਆਏ ਆ, ਬਾਹਰ ਕੰਮ ਕਰਨਾ ਕਿਹੜਾ ਸੌਖਾ, ਬੰਦਾ ਥੱਕ ਜਾਂਦਾ। ਤੇ ਜੋਤ ਨੂੰ ਮੈਂ ਸਵੇਰੇ ਹੀ ਨਵ੍ਹਾਤਾ ਸੀ ਤੇ ਹੁਣ ਜ਼ਿਆਦਾ ਗਰਮੀ ਸੀ, ਉਹ ਖੁਦ ਹੀ ਨਹਾਉਣ ਲੱਗ ਗਈ ਸੀ। ਬਹੂ ਨੂੰ ਤਾਂ ਮੈਂ ਹੀ ਕਿਹਾ ਸੀ, ਪੁੱਤ ਤੂੰ ਆਰਾਮ ਕਰ ਲਾ, ਚੱਲ ਮੈਂ ਨਵ੍ਹਾ ਦਿੰਨੀ ਆਂ। ਤੇ ਦਿਨੇ ਜੋਤ ਮੇਰੇ ਨਾਲ ਸੌਂ ਗਈ ਸੀ ਤੇ ਇਹੋ ਜਿਹੇ ਵੇਲੇ ਇਹ ਸੌਂਦੀ ਨਹੀਂ ਆਪਦੀ ਮੰਮਾ ਨਾਲ। ਕਹਿੰਦੀ, ਮਾਂ ਤੂੰ ਤਾਂ ਜਮਾਂ ਦਿਮਾਗ ਤੋਂ ਕੰਮ ਨਹੀਂ ਲੈਂਦੀ, ਤੂੰ ਭਾਬੀ ਨੂੰ ਸਿਰ ਚੜ੍ਹਾ ਲਵੇਂਗੀ, ਤੂੰ ਮੇਰੀ ਗੱਲ ਸੁਣ। ਕਹਿੰਦੀ, ਨਾਲੇ ਤਾਂ ਤੂੰ ਘਰ ਦੇ ਕੰਮ ਕਰਾਉਂਦੀ ਆਂ ਭਾਬੀ ਨਾਲ, ਨਾਲੇ ਤੂੰ ਪੋਤੀ ਨੂੰ ਰੱਖਦੀ ਆਂ। ਉਹ ਤਾਂ ਉੱਠ ਕੇ ਵਧੀਆ ਤਿਆਰ ਹੋ ਕੇ ਕੰਮ 'ਤੇ ਜਾਂਦੀ ਐ, ਆ ਕੇ ਫੇਰ ਸੌਂ ਜਾਂਦੀ ਐ ਤੇ ਤੂੰ ਉਹਨਾਂ ਨੂੰ ਸਿਰ 'ਤੇ ਚੜ੍ਹਾ ਲਵੇਂਗੀ। ਤੈਨੂੰ ਨਹੀਂ ਉਹਨੇ ਸਿਆਣਨਾ ਬੁਢਾਪੇ ਵੇਲੇ, ਉਹ ਤਾਂ ਤੇਰੇ ਸਿਰ 'ਤੇ ਗਲੀਆਂ ਕਰੂ। ਜਸਵੀਰ ਕੌਰ ਕਹਿੰਦੀ, ਨਾ ਪੁੱਤ, ਮੈਂ ਹੀ ਕਿਹਾ ਉਹਨੂੰ ਵੀ ਮੇਰੇ ਹੱਡ ਗੋਡੇ ਤੁਰਦੇ ਆ, ਕੋਈ ਗੱਲ ਨਹੀਂ, ਤੂੰ ਮੇਰੀ ਟੈਨਸ਼ਨ ਨਾ ਕਰਿਆ ਕਰ, ਮੈਨੂੰ ਵਧੀਆ ਲੱਗਦਾ ਕੰਮ ਕਰਨਾ। ਉਹ ਤਾਂ ਮੈਨੂੰ ਕਹਿੰਦੀ ਸੀ ਵੀ ਕੰਮ ਵਾਲੀ ਰੱਖ ਲੈਂਦੇ ਹਾਂ ਭਾਂਡੇ ਕੱਪੜਿਆਂ 'ਤੇ, ਮੈਂ ਨਹੀਂ ਰੱਖਣ ਦਿੱਤੀ। ਤੈਨੂੰ ਪਤਾ ਤਾਂ ਹੈ ਮੈਨੂੰ ਕਿਸੇ ਦਾ ਕੀਤਾ ਕੰਮ ਪਸੰਦ ਨਹੀਂ ਆਉਂਦਾ, ਬਾਕੀ ਮੇਰਾ ਸਰੀਰ ਚੱਲਦਾ।
ਤੇ ਨਾਲੇ ਜੇ ਕੰਮ ਵਾਲੀ ਰੱਖਾਂਗੇ, ਫਿਰ ਵੀ ਤਾਂ ਪੈਸੇ ਘਰੋਂ ਹੀ ਦੇਵਾਂਗੇ। ਮੈਨੂੰ ਕਿਹੜਾ ਕੋਈ ਔਖ ਐ ਘਰੇ। ਪਰ ਮਾਂ, ਤੂੰ ਮੇਰੀ ਗੱਲ ਨੂੰ ਸੋਚ ਲੈ ਚੰਗੀ ਤਰ੍ਹਾਂ। ਅੱਜ ਤਾਂ ਤੂੰ ਕਹਿੰਨੀ ਆਂ, ਕੱਲ੍ਹ ਨੂੰ ਇਹ ਸਾਰਾ ਕੰਮ ਤੇਰੇ ਸਿਰ 'ਤੇ ਛੱਡ ਦਿਊ। ਜਦੋਂ ਤੇਰੇ ਹੱਡ ਗੋਡੇ ਜੁੜ ਗਏ, ਉਦੋਂ ਵੀ ਕੰਮ ਭਾਲਿਆ ਕਰੂ। ਮੁੜ ਕੇ ਨਾ ਤੂੰ ਕਹੀਂ, ਫਿਰ ਨਹੀਂ ਇਹਨੇ ਤੇਰੇ ਹੱਥ ਆਉਣਾ। ਧੀ ਦੀ ਗੱਲ ਦਾ ਥੋੜ੍ਹਾ ਜਿਹਾ ਅਸਰ ਹੋਇਆ, ਜਸਵੀਰ ਕੌਰ ਦੇ ਦਿਮਾਗ ਵਿੱਚ ਵੱਜੀ। ਉਹ ਕਹਿੰਦੀ, ਗੱਲ ਤਾਂ ਸਹੀ ਆ ਵੀ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਾਲਿਆ ਤੇ ਨੌਕਰੀ 'ਤੇ ਲਵਾ ਦਿੱਤਾ। ਮੈਂ ਹੁਣ ਕੰਮ ਕਰਦੀ ਆਂ ਘਰ ਦਾ ਤੇ ਨਾਲੇ ਮੈਂ ਜਵਾਕ ਸਾਂਭਦੀ ਆਂ। ਗੱਲ ਤਾਂ ਮੇਰੀ ਕੁੜੀ ਦੀ ਠੀਕ ਐ। ਬੁਢਾਪੇ ਵਿੱਚ ਕੀ ਪਤਾ ਇਹਨੇ ਮੇਰੇ ਨਾਲ ਕੀ ਕਰਨੀ ਆ। ਜਸਵੀਰ ਕੌਰ ਨੇ ਬੋਲਣਾ ਤਾਂ ਕੀ ਸੀ, ਉਹਦੀ ਕੁੜੀ ਮਿਲ ਕੇ ਚਲੀ ਗਈ। ਦੂਜੇ ਦਿਨ ਜਦੋਂ ਜਸਵੀਰ ਕੌਰ ਦੀ ਨੂੰਹ ਡਿਊਟੀ ਜਾਣ ਲੱਗੀ ਤਾਂ ਜਸਵੀਰ ਕੌਰ ਕਹਿੰਦੀ, "ਨੀ ਧੀਏ, ਐਂ ਕਰ, ਤੂੰ ਜੋਤ ਨੂੰ ਨਾਲ ਲੈ ਜਾ। ਮੈਥੋਂ ਰੱਖੀ ਨਹੀਂ ਜਾਣੀ।" ਨੂੰਹ ਕਹਿਣ ਲੱਗੀ, "ਮੰਮੀ, ਤੁਹਾਡੀ ਸਿਹਤ ਤਾਂ ਠੀਕ ਐ?" ਜਸਵੀਰ ਕੌਰ ਨੇ ਕਿਹਾ, "ਹਾਂ, ਸਿਹਤ ਤਾਂ ਠੀਕ ਐ। ਪਰ ਹੁਣ ਮੈਂ ਆਪਣੀ ਪੋਤੀ ਨੂੰ ਨਹੀਂ ਸੰਭਾਲ ਸਕਦੀ, ਇਸ ਲਈ ਤੂੰ ਆਪਣੇ ਨਾਲ ਲੈ ਜਾਇਆ ਕਰ।" ਨੂੰਹ ਕਹਿੰਦੀ, "ਮੰਮੀ ਜੀ, ਤੁਸੀਂ ਮੈਨੂੰ ਦੋ ਚਾਰ ਦਿਨ ਪਹਿਲਾਂ ਦੱਸਣਾ ਸੀ, ਮੈਂ ਕੋਈ ਕੇਅਰ ਟੇਕਰ ਰੱਖ ਲੈਂਦੀ।" "ਚੱਲ ਫਿਰ ਜੇ ਤੁਸੀਂ ਨਹੀਂ ਰੱਖ ਸਕਦੇ, ਅੱਜ ਦਾ ਦਿਨ ਤਾਂ ਤੁਸੀਂ ਰੱਖ ਲਓ। ਇੱਕ ਦੋ ਦਿਨਾਂ ਦੇ ਵਿੱਚ ਮੈਂ ਪਤਾ ਕਰ ਲੂੰਗੀ ਆਸੇ-ਪਾਸੇ, ਜੇ ਕੋਈ ਹੋਈ ਜੋਤ ਨੂੰ ਸੰਭਾਲਣ ਵਾਲੀ ਜਾਂ ਕੋਈ ਔਰਤ, ਤਾਂ ਮੈਂ ਇਹਨੂੰ ਉਹਦੇ ਕੋਲ ਛੱਡ ਦਿਆ ਕਰੂੰਗੀ। ਆਪ ਮੈਂ ਆਪਦੀ ਡਿਊਟੀ ਕਰ ਲਿਆ ਕਰੂੰ।" ਨੂੰਹ ਨੂੰ ਲੱਗਿਆ ਵੀ ਮੰਮੀ ਤੰਗ ਹੁੰਦੀ ਹੋਊ। ਹੁਣ ਜੋਤ ਵੱਡੀ ਹੋ ਗਈ। ਉਹਨੇ ਅਗਲੇ ਦਿਨ ਗੁਆਂਢ ਵਿੱਚੋਂ ਕੋਈ ਔਰਤ ਰੱਖ ਲਈ ਜੋਤ ਦੀ ਸੰਭਾਲ ਕਰਨ ਵਾਲੀ। ਉਹ ਜੋਤ ਨੂੰ ਨਾਲ ਲਿਜਾਣ ਲੱਗ ਗਈ। ਦੋਨੋਂ ਜੀਅ ਕਾਰ 'ਤੇ ਜਾਂਦੇ ਸੀ। ਜਦੋਂ ਨੂੰਹ ਡਿਊਟੀ ਤੋਂ ਘਰ ਆਇਆ ਕਰੇ ਤਾਂ ਜਸਵੀਰ ਕੌਰ ਤਾਂ ਪਈ ਹੋਇਆ ਕਰੇ। ਰਸੋਈ ਦੇ ਵਿੱਚ ਭਾਂਡਿਆਂ ਦਾ ਢੇਰ ਲੱਗਿਆ ਹੋਇਆ ਕਰੇ ਤੇ ਕੱਪੜੇ ਵੀ ਉਵੇਂ ਹੀ ਪਏ ਹੋਇਆ ਕਰਨ। ਨੂੰਹ ਨੇ ਸੋਚਿਆ ਕਿ ਮੰਮੀ ਨੂੰ ਕੀ ਹੋ ਗਿਆ। ਉਹਨੇ ਬਹੁਤ ਵਾਰ ਪੁੱਛਿਆ ਵੀ ਕਿ ਮੰਮੀ ਜੀ, ਤੁਹਾਡਾ ਕੁਝ ਦੁਖਦਾ? ਜਸਵੀਰ ਕੌਰ ਕਹਿੰਦੀ, "ਨਾ, ਦੁਖਦਾ ਤਾਂ ਮੇਰਾ ਕੁਝ ਨਹੀਂ।" ਤਾਂ ਨੂੰਹ ਕਹਿੰਦੀ, "ਮੰਮੀ, ਰਸੋਈ ਦੇ ਵਿੱਚ ਭਾਂਡੇ ਵੀ ਉਵੇਂ ਪਏ ਨੇ ਤੇ ਨਾ ਹੀ ਤੁਸੀਂ ਅੱਜ ਕੋਈ ਸਬਜ਼ੀ ਕੱਟੀ ਆ।" ਤਾਂ ਜਸਵੀਰ ਕੌਰ ਕਹਿੰਦੀ, "ਅੱਛਾ, ਹੁਣ ਤਾਂ ਮੈਂ ਤੈਨੂੰ ਫਰੀ ਦੀ ਨੌਕਰਾਣੀ ਮਿਲ ਗਈ। ਤੂੰ ਤਾਂ ਐਂ ਭਾਲਦੀ ਆਂ ਵੀ ਜੇ ਹੁਣ ਮੈਂ ਜਵਾਕ ਨਹੀਂ ਰੱਖਦੀ ਤੇ ਫਿਰ ਤੇਰੇ ਕੰਮ ਵੀ ਸਾਰੇ ਕਰਾਂ। ਦੇਖ ਪੁੱਤ, ਮੈਥੋਂ ਨਹੀਂ ਕੰਮ ਹੁੰਦੇ, ਆਪਦੇ ਕੰਮ ਜਿਵੇਂ ਮਰਜ਼ੀ ਕਰੋ।" ਨੂੰਹ ਕਹਿੰਦੀ, "ਮੰਮੀ, ਜਦੋਂ ਮੈਂ ਕੰਮ ਵਾਲੀ ਰੱਖੀ ਸੀ ਪਹਿਲਾਂ, ਉਦੋਂ ਤੁਸੀਂ ਹਟਾ ਦਿੱਤੀ। ਹੁਣ ਕੋਈ ਛੇਤੀ ਮਿਲਣੀ ਨਹੀਂ। ਤੁਸੀਂ ਐਂ ਕਰੋ, ਜਿੰਨੇ ਦਿਨ ਕੰਮ ਵਾਲੀ ਨਹੀਂ ਮਿਲਦੀ, ਓਨੇ ਦਿਨ ਮੇਰੀ ਥੋੜ੍ਹੀ ਬਹੁਤੀ ਮਦਦ ਕਰ ਦਿਆ ਕਰੋ।" ਜਸਵੀਰ ਕੌਰ ਨੇ ਸਾਫ਼-ਸਾਫ਼ ਜਵਾਬ ਦੇ ਦਿੱਤਾ। ਉਹ ਕਹਿੰਦੀ ਵੀ ਦੇਖ ਪੁੱਤ, ਰੁੱਖਾ ਤਾਂ ਨਹੀਂ ਬੋਲੀ, ਪਰ ਕਹਿੰਦੀ ਵੀ ਮੈਂ ਕੰਮ ਨਹੀਂ ਕਰ ਸਕਦੀ। ਨੂੰਹ ਨੇ ਆਪਣੇ ਪਤੀ ਨਾਲ ਗੱਲ ਕੀਤੀ।
ਉਹ ਕਹਿੰਦੀ ਵੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਜਿੱਦਣ ਦੇ ਦੀਦੀ ਆ ਕੇ ਗਏ ਆ, ਓਦਣ ਦੇ ਬਦਲੇ ਬਦਲੇ ਆ, ਪਹਿਲਾਂ ਤਾਂ ਠੀਕ ਸੀ। ਉਹਦਾ ਘਰ ਵਾਲਾ ਕਹਿੰਦਾ ਵੀ ਤੂੰ ਕਹਿਣਾ ਕੀ ਚਾਹੁੰਦੀ ਆਂ ਮੇਰੀ ਭੈਣ ਨੂੰ ਗਲਤ ਕਹਿੰਦੀ ਆਂ? ਉਹ ਆਪਣੀ ਘਰਵਾਲੀ ਨਾਲ ਲੜਨ ਲੱਗ ਪਿਆ, ਉਹਦੇ ਨਾਲ ਗੁੱਸੇ ਹੋਇਆ। ਉਹ ਕਹਿੰਦੀ ਮੈਂ ਏਦਾਂ ਨਹੀਂ ਕਹਿਣਾ ਚਾਹੁੰਦੀ ਭੈਣ ਨੂੰ, ਪਰ ਕਹਿੰਦੀ ਫਰਕ ਤਾਂ ਜ਼ਰੂਰ ਪਿਆ, ਗੱਲ ਤਾਂ ਕੋਈ ਹੋਈ ਐ, ਨਹੀਂ ਤਾਂ ਮੰਮੀ ਕਦੇ ਇਸ ਤਰ੍ਹਾਂ ਨਹੀਂ ਕਰਦੇ ਸੀ ਮੇਰੇ ਨਾਲ। ਜਸਵੀਰ ਕੌਰ ਦਾ ਮੁੰਡਾ ਕਹਿਣ ਲੱਗਿਆ, ਮੰਮੀ ਤੁਸੀਂ ਜੋਤ ਨੂੰ ਤਾਂ ਚੱਲ ਨਹੀਂ ਰੱਖ ਸਕਦੇ, ਇਹ ਤੰਗ ਕਰਦੀ ਆ, ਪਰ ਤੁਸੀਂ ਆਪਣੀ ਨੂੰਹ ਦੀ ਥੋੜ੍ਹੀ ਬਹੁਤ ਮਦਦ ਕਰ ਦਿਆ ਕਰੋ, ਉਹ ਇਕੱਲੀ ਤੰਗ ਹੁੰਦੀ ਆ। ਜਸਵੀਰ ਕੌਰ ਤਾਂ ਉਹਨੂੰ ਭੱਜ ਕੇ ਪੈ ਗਈ, ਕਹਿੰਦੀ ਅੱਛਾ! ਹੁਣ ਤੇਰੇ ਨੂੰਹ ਨੇ ਕੰਨ ਭਰ ਕੇ ਭੇਜਤਾ, ਤੁਸੀਂ ਮੇਰੇ ਤੋਂ ਕੰਮ ਭਾਲਦੇ ਓ ਬੁੱਢੇ ਬਾਰੇ, ਤੈਨੂੰ ਪੜ੍ਹਾ ਲਿਖਾ ਤਾ, ਨੌਕਰੀ 'ਤੇ ਲਵਾ ਤਾ, ਐਡਾ ਤੁਹਾਡਾ ਜਵਾਕ ਕਰਤਾ ਤੇ ਹਜੇ ਤੁਸੀਂ ਹੋਰ ਕੰਮ ਭਾਲਦੇ ਓ ਮੈਥੋਂ। ਜਸਵੀਰ ਕੌਰ ਦਾ ਪੁੱਤਰ ਕਹਿੰਦਾ, ਨਹੀਂ ਮੰਮੀ, ਮੇਰਾ ਇਹ ਮਤਲਬ ਨਹੀਂ ਸੀ, ਮੈਂ ਕੋਈ ਲੜਨਾ ਨਹੀਂ ਚਾਹੁੰਦਾ, ਮੈਂ ਤਾਂ ਸਿਰਫ਼ ਗੱਲ ਕਰਦਾਂ ਵੀ ਘਰ ਦੇ ਵਿੱਚ ਪਹਿਲਾਂ ਵੀ ਆਪਣਾ ਪਰਿਵਾਰ ਵਧੀਆ ਚੱਲੀ ਜਾਂਦਾ ਸੀ। ਪਰਿਵਾਰ ਹੁੰਦਾ ਕਾਹਦੇ ਵਾਸਤੇ ਐ? ਇੱਕ ਦੂਜੇ ਦਾ ਸਹਿਯੋਗ ਕਰਨ ਵਾਸਤੇ ਹੀ ਤਾਂ ਹੁੰਦਾ। ਜਸਵੀਰ ਕੌਰ ਕਹਿੰਦੀ, ਭਾਈ ਗੁੱਸੇ ਰਹੋ ਜਾਂ ਰਾਜ਼ੀ, ਆਪਣੇ ਤੋਂ ਤਾਂ ਨਹੀਂ ਕੰਮ ਹੁੰਦਾ। ਹੁਣ ਘਰ ਵਿੱਚ ਲੜਾਈ ਵਾਲਾ ਮਾਹੌਲ ਹੋਇਆ ਰਹਿੰਦਾ। ਫਿਰ ਨੂੰਹ ਨੂੰ ਵੀ ਗੁੱਸਾ ਆਇਆ ਕਰੇ ਗੱਲ-ਗੱਲ 'ਤੇ। ਸਾਰੇ ਘਰ ਦਾ ਸਿਸਟਮ ਖਰਾਬ ਹੋ ਗਿਆ। ਸੱਸ ਨੂੰਹ ਇੱਕ ਦੂਜੀ ਨੂੰ ਬੁਲਾਉਣੋਂ ਹਟ ਗਈਆਂ। ਸੱਸ ਆਪਦਾ ਕਰਕੇ ਖਾ ਲਿਆ ਕਰੇ, ਨੂੰਹ ਆਪਦਾ ਕਰਕੇ ਖਾ ਪੀ ਲਿਆ ਕਰੇ। ਨੂੰਹ ਇਹ ਸੋਚਿਆ ਕਰੇ ਵੀ ਮੈਂ ਥੱਕ ਕੇ ਆਈ ਐਂ, ਮੈਂ ਕਿਉਂ ਬਣਾ ਕੇ ਦੇਵਾਂ, ਮੈਂ ਕੰਮ ਨਹੀਂ ਕਰਨਾ, ਉਹ ਆ ਕੇ ਪੈ ਜਾਇਆ ਕਰੇ। ਸੱਸ ਰਸੋਈ 'ਚ ਵੜਿਆ ਕਰੇ, ਆਪਦੀ ਚਾਹ ਕਰਕੇ ਪੀ ਕੇ, ਆਪਦੇ ਭਾਂਡੇ ਮਾਂਜ ਕੇ ਵਿਹਲੀ ਹੋ ਕੇ ਉਹ ਪੈ ਜਾਇਆ ਕਰੇ। ਉਹ ਨੂੰਹ 'ਤੇ ਅਹਿਸਾਨ ਕਰਿਆ ਕਰੇ ਵੀ ਮੈਨੂੰ ਕਿਹੜਾ ਤੇਰੇ ਤੋਂ ਕਿਸੇ ਚੀਜ਼ ਦੀ ਲੋੜ ਐ। ਨੂੰਹ ਸੱਸ 'ਤੇ ਅਹਿਸਾਨ ਕਰਿਆ ਕਰੇ ਵੀ ਮੇਰਾ ਤੁਸੀਂ ਕੀ ਕਰਦੇ ਓ, ਤੇ ਪਰਿਵਾਰ ਵਿੱਚ ਕਲੇਸ਼ ਰਹਿੰਦਾ, ਕਲੇਸ਼ ਦੇ ਵਿੱਚ ਜੀਅ ਨਾ ਲੱਗਦਾ। ਤੇ ਜਸਵੀਰ ਕੌਰ ਡਿਪਰੈਸ਼ਨ ਦੇ ਵਿੱਚ ਚਲੀ ਗਈ। ਤੇ ਉਹ ਕਦੇ ਕਿਸੇ ਕੋਲ ਗੱਲ ਕਰ ਦੇਵੇ, ਕਦੇ ਕਿਸੇ ਕੋਲ। ਤੇ ਹੁਣ ਜਸਵੀਰ ਕੌਰ ਨੂੰ ਲੱਗਿਆ ਕਰੇ ਵੀ ਪਹਿਲਾਂ ਵਰਗੀ ਘਰੇ ਰੌਣਕ ਨਹੀਂ ਰਹੀ। ਤੇ ਇੱਕ ਦਿਨ ਵਿਹੜੇ 'ਚ ਨਿੰਮ ਦੇ ਹੇਠਾਂ ਮੰਜਾ ਡਾਹ ਕੇ ਜਸਵੀਰ ਕੌਰ ਪਈ ਸੀ ਤੇ ਉਹਦੀ ਧੀ ਆ ਗਈ। ਉਹਦੀ ਧੀ ਆਈ, ਹਾਲ ਚਾਲ ਪੁੱਛਿਆ। ਉਹ ਕਹਿੰਦੀ, ਠੀਕ ਆਂ ਪੁੱਤ, ਤੇ ਤੂੰ ਬਿਨਾਂ ਦੱਸੇ ਆ ਗਈ, ਨਾਲੇ ਤੇਰਾ ਘਰ ਵਾਲਾ ਨਹੀਂ ਆਇਆ? ਕੁੜੀ ਕਹਿੰਦੀ, ਮੈਂ ਤਾਂ ਤੁਹਾਡੇ ਤੋਂ ਥੋੜ੍ਹੇ ਜਿਹੇ ਪੈਸੇ ਲੈਣ ਆਈ ਆਂ, ਇਸ ਵਾਰ ਸਾਡੇ ਘਰ ਦੇ ਖਰਚੇ ਜ਼ਿਆਦਾ ਹੋ ਗਏ ਤੇ ਤੁਹਾਡੇ ਕੋਲ ਤਾਂ ਪਾਪਾ ਜੀ ਦੀ ਪੈਨਸ਼ਨ ਆਉਂਦੀ ਐ, ਤੇ ਤੁਸੀਂ ਮੈਨੂੰ ਕੁਝ ਪੈਸੇ ਦੇ ਦਿਓ, ਅਸੀਂ ਵਿਦੇਸ਼ ਜਾਣਾ ਘੁੰਮਣ ਫਿਰਨ। ਜਸਵੀਰ ਕੌਰ ਕਹਿੰਦੀ ਵੀ ਵਿਦੇਸ਼ ਘੁੰਮਣ ਫਿਰਨ ਵਾਸਤੇ ਤੂੰ ਮੇਰੇ ਤੋਂ ਪੈਸੇ ਲੈਣ ਆਈ ਐਂ?
ਧੀ ਕਹਿੰਦੀ, ਹਾਂ, ਮੈਂ ਕਿਹੜਾ ਨੌਕਰੀ ਕਰਦੀ ਐਂ ਤੇ ਮੈਂ ਤਾਂ ਪੜ੍ਹੀ ਲਿਖੀ ਹੋ ਕੇ ਵੀ ਘਰੇ ਬੈਠੀ ਆਂ। ਕਹਿੰਦੀ, ਮਾਂ, ਮੇਰੀ ਸੱਸ ਤਾਂ ਬਹੁਤ ਚੰਗੀ ਐ, ਉਹ ਤਾਂ ਸਾਨੂੰ ਰੋਕਦੀ ਟੋਕਦੀ ਨਹੀਂ। ਉਹ ਤਾਂ ਸਾਡੇ ਕੋਲੇ ਪੈਸੇ ਦੀ ਥੋੜ੍ਹੀ ਜਿਹੀ ਤੰਗੀ ਸੀ ਤਾਂ ਮੈਂ ਤੇਰੇ ਤੋਂ ਪੈਸੇ ਲੈਣ ਆ ਗਈ, ਉਂਝ ਉਹ ਸਾਨੂੰ ਵਿਦੇਸ਼ ਘੁੰਮਣ ਫਿਰਨ ਨੂੰ ਨਹੀਂ ਟੋਕਦੀ। ਜਸਵੀਰ ਕੌਰ ਕਹਿੰਦੀ, ਫਿਰ ਜਾਣਾ ਕਿੱਥੇ ਆ ਘੁੰਮਣ ਫਿਰਨ? ਧੀ ਕਹਿੰਦੀ, ਅਸੀਂ ਤਾਂ ਕੈਨੇਡਾ ਜਾਵਾਂਗੇ ਤੇ ਉੱਥੇ ਸਾਨੂੰ ਛੇ ਮਹੀਨੇ ਲੱਗ ਜਾਣਗੇ। ਫਿਰ ਜਸਵੀਰ ਕੌਰ ਕਹਿੰਦੀ, ਧੀਏ, ਫਿਰ ਬੱਚੇ ਕਿੱਥੇ ਰਹਿਣਗੇ? ਕੁੜੀ ਕਹਿੰਦੀ, ਬੱਚੇ ਮੈਂ ਛੱਡ ਕੇ ਜਾਊਂ ਘਰੇ, ਉਹਨਾਂ ਨੂੰ ਜੇ ਨਾਲ ਲੈ ਕੇ ਗਏ ਤਾਂ ਖਰਚਾ ਜ਼ਿਆਦਾ ਹੋ ਜਾਵੇਗਾ। ਅੱਛਾ। ਜਸਵੀਰ ਕੌਰ ਕਹਿੰਦੀ, ਫਿਰ ਕੌਣ ਰੱਖੂ ਬੱਚਿਆਂ ਨੂੰ? ਕਹਿੰਦੀ, ਮੇਰੀ ਸੱਸ ਰੱਖੂ। ਧੀ ਕਹਿੰਦੀ ਵੀ ਮਾਂ, ਮੇਰਾ ਘਰ ਵਾਲਾ ਤਾਂ ਬਹੁਤ ਚੰਗਾ ਐ, ਮੇਰੀ ਤਾਂ ਇੱਕ ਗੱਲ ਨਹੀਂ ਮੋੜਦਾ ਤੇ ਉਹਦੇ ਮਾਂ ਪਿਓ ਵੀ ਚੰਗੇ ਨੇ। ਨਾ ਤਾਂ ਮੇਰੀ ਸੱਸ ਮੈਨੂੰ ਕਦੇ ਕੋਈ ਕੰਮ ਨੂੰ ਕਹਿੰਦੀ ਆ ਤੇ ਨਾ ਹੀ ਬੱਚਿਆਂ ਨੂੰ ਛੱਡ ਕੇ ਮੈਂ ਕਿਤੇ ਮਰਜ਼ੀ ਚਲੀ ਜਾਵਾਂ, ਮੈਨੂੰ ਬਿਲਕੁਲ ਨਹੀਂ ਟੋਕਦੀ। ਅਸੀਂ ਤਾਂ ਦੋਨੇ ਜੀਅ ਘੁੰਮਦੇ ਫਿਰੀਏ, ਸਾਨੂੰ ਨਹੀਂ ਟੋਕ ਟਕਾਈ। ਕਹਿੰਦੀ, ਅਸੀਂ ਤਾਂ ਐਸ਼ ਕਰਦੇ ਆਂ, ਮੇਰੀ ਤਾਂ ਤੂੰ ਕਦੇ ਚਿੰਤਾ ਨਾ ਕਰੀਂ, ਮੈਂ ਤਾਂ ਬਹੁਤ ਸੌਖੀ ਆਂ ਆਪਦੇ ਘਰੇ। ਉਹਦੀ ਮਾਂ ਗੱਲ ਸੁਣੀ ਗਈ, ਕਹਿੰਦੀ, ਅੱਛਾ, ਠੀਕ ਐ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ। ਤੇ ਕਹਿੰਦੀ, ਵੀਰਾ ਤੇ ਭਾਬੀ ਡਿਊਟੀ ਤੋਂ ਆਏ ਨਹੀਂ? ਜਸਵੀਰ ਕੌਰ ਕਹਿੰਦੀ, ਆ ਗਏ। ਧੀ ਕਹਿੰਦੀ, ਫਿਰ ਉਹਨੂੰ ਪਤਾ ਨਹੀਂ ਲੱਗਿਆ ਵੀ ਮੈਂ ਆਈ ਆਂ? ਜਸਵੀਰ ਕੌਰ ਕਹਿੰਦੀ, ਪਤਾ ਤਾਂ ਲੱਗ ਗਿਆ ਹੋਊਗਾ, ਪਰ ਜਿਹੜੀ ਚੰਗਿਆੜੀ ਤੂੰ ਸਾਡੇ ਘਰੇ ਸਿੱਟ ਕੇ ਗਈ ਆਂ, ਉਹਦਾ ਖਿਲਾਰਾ ਪਿਆ ਹੋਇਆ। ਜਸਵੀਰ ਕੌਰ ਕਹਿੰਦੀ, ਆਪ ਤਾਂ ਤੂੰ ਆਪਦੇ ਸਹੁਰਿਆਂ ਦੀ ਵਡਿਆਈ ਕਰਦੀ ਐਂ ਵੀ ਸਾਡੀ ਤਾਂ ਐਨੀ ਬਣਦੀ ਐ। ਧੀਏ, ਬਣਦੀ ਤਾਂ ਸਾਡੀ ਵੀ ਬਹੁਤ ਸੀ, ਅਸੀਂ ਤਾਂ ਇੱਕ ਦੂਜੇ ਨੂੰ ਕਦੇ ਉੱਚਾ ਬੋਲ ਨਹੀਂ ਬੋਲੀਆਂ ਸੀ। ਹੁਣ ਅਸੀਂ ਇੱਕ ਦੂਜੇ ਨੂੰ ਬੁਲਾਉਣੋਂ ਹਟ ਗਈਆਂ। ਨਾਲੇ ਉਹਨੇ ਬੇਗਾਨੀ ਧੀ ਨੇ ਗੁੱਸਾ ਕਰਨਾ ਹੀ ਆ, ਜਦੋਂ ਤੂੰ ਮੈਨੂੰ ਪੁੱਠੀ ਮੱਤ ਪੜ੍ਹਾ ਗਈ, ਮੈਂ ਤੇਰੇ ਪਿੱਛੇ ਲੱਗ ਗਈ। ਮੈਂ ਉਹਦਾ ਹਾਲ ਚਾਲ ਪੁੱਛਣਾ ਦੂਰ, ਉਹਨੂੰ ਚਾਹ ਪਾਣੀ ਕਰਨਾ ਦੂਰ, ਮੈਂ ਤਾਂ ਆਪਣਾ ਬਣਾ ਕੇ ਖਾ ਲੈਂਦੀ ਆਂ ਤੇ ਉਹਨੇ ਤਾਂ ਫਿਰ ਗੁੱਸਾ ਕਰਨਾ ਹੀ ਆ। ਕਹਿੰਦੀ, ਗਲਤ ਉਹ ਨਹੀਂ, ਗਲਤ ਤਾਂ ਆਪਾਂ ਹੀ ਆਂ ਪੁੱਤ, ਤੂੰ ਤਾਂ ਸਾਡੇ ਹੱਸਦੇ ਖੇਡਦੇ ਜੀਆਂ 'ਚ ਅੱਗ ਲਗਾ ਗਈ। ਧੀ ਕਹਿੰਦੀ, ਮਾਂ, ਮੈਂ ਤਾਂ ਕੁਝ ਨਹੀਂ ਕਿਹਾ। ਜਸਵੀਰ ਕੌਰ ਨੇ ਕਿਹਾ, ਕਿਉਂ ਨਹੀਂ ਕਿਹਾ? ਜੇ ਤੂੰ ਕਿਹਾ ਤਾਂ ਮੈਂ ਪੋਤੀ ਨੂੰ ਰੱਖਣੋਂ ਹਟ ਗਈ, ਤੇਰੇ ਕਹਿਣ 'ਤੇ ਮੈਂ ਕੰਮ ਕਰਨੋਂ ਹਟੀ, ਤੂੰ ਤਾਂ ਸਾਡੇ ਘਰ ਲੜਾਈ ਪਵਾ ਦਿੱਤੀ। ਤੇਰਾ ਭਰਾ ਤਾਂ ਮੈਨੂੰ ਕਦੇ ਥੋੜ੍ਹਾ ਬਹੁਤਾ ਬੁਲਾ ਲੈਂਦਾ, ਪਰ ਨੂੰਹ ਤਾਂ ਬੁਲਾਉਂਦੀ ਨਹੀਂ। ਬੁਲਾਵੇ ਵੀ ਅਗਲੀ ਕਿਉਂ? ਜੇ ਉਹਨੇ ਕਦੇ ਮੇਰੇ ਨਾਲ ਗਲਤ ਵਿਹਾਰ ਕੀਤਾ ਹੋਵੇ ਜਾਂ ਕੋਈ ਫਰਕ ਰੱਖਿਆ ਹੋਵੇ, ਫਿਰ ਤਾਂ ਮੈਂ ਉਹਦੇ ਨਾਲ ਸ਼ਰੀਕਾ ਕਰਦੀ ਸੋਹਣੀ ਲੱਗਦੀ ਸੀ। ਨਾਲੇ ਉਹ ਤਾਂ ਮੇਰੀ ਨੂੰਹ ਆ, ਤੇਰੇ 'ਚ ਤੇ ਉਹਦੇ 'ਚ ਮੇਰੇ ਵਾਸਤੇ ਤਾਂ ਕੋਈ ਫਰਕ ਨਹੀਂ, ਬੁਢਾਪੇ ਵੇਲੇ ਸਾਂਭਣਾ ਤਾਂ ਉਹਨੇ ਹੀ ਆ ਮੈਨੂੰ। ਤੇ ਗੱਲਾਂ ਸੁਣ ਕੇ ਜਸਵੀਰ ਕੌਰ ਦੀ ਕੁੜੀ ਕਹਿੰਦੀ, ਅੱਛਾ ਹੁਣ ਤੂੰ ਨੂੰਹ ਦੀ ਬਣੇਂਗੀ, ਹੁਣ ਤੈਨੂੰ ਮੈਂ ਮਾੜੀ ਲੱਗਦੀ ਆਂ, ਤੈਨੂੰ ਐਂ ਲੱਗਦਾ ਵੀ ਮੈਂ ਤੇਰੇ ਘਰੇ ਚੁਗਲੀਆਂ ਕਰ ਗਈ। ਜਸਵੀਰ ਕੌਰ ਕਹਿੰਦੀ, ਬਿਲਕੁਲ, ਹੁਣ ਪੈਸੇ ਲੈਣ ਤਾਂ ਤੂੰ ਆ ਗਈ। ਤੇ ਕਹਿੰਦੀ, ਜੇ ਇਹੀ ਭਰਾ ਭਰਜਾਈ ਤੈਨੂੰ ਕਹਿਣ ਵੀ ਅਸੀਂ ਪੈਸੇ ਨਹੀਂ ਦੇਣ ਦਿੰਦੇ, ਫਿਰ ਥੋੜ੍ਹਾ ਜਿਹਾ ਅਹਿਸਾਸ ਹੋਇਆ ਵੀ ਗੱਲ ਤਾਂ ਸਹੀ ਆ ਮਾਂ ਦੀ। ਧੀ ਕਹਿਣ ਲੱਗੀ, ਚੱਲ ਮਾਂ, ਸਮਾਂ ਰਹਿੰਦੇ ਤੂੰ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਕਰਵਾ ਦਿੱਤਾ। ਤੇ ਉਹ ਉੱਥੋਂ ਉੱਠੀ, ਉੱਠ ਕੇ ਆਪਦੀ ਭਾਬੀ ਦੇ ਕਮਰੇ 'ਚ ਗਈ, ਦਰਵਾਜ਼ਾ ਲੌਕ ਕੀਤਾ ਤੇ ਉਹਦੀ ਭਾਬੀ ਸੁੱਤੀ ਪਈ ਸੀ। ਜਦੋਂ ਉਹਨੇ ਦੇਖਿਆ ਵੀ ਦੀਦੀ ਆ, ਥੋੜ੍ਹਾ ਗੁੱਸਾ ਤਾਂ ਉਹਨੂੰ ਸੀ, ਪਰ ਫਿਰ ਵੀ ਉਹਨੇ ਵਧੀਆ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਹਿੰਦੀ, ਬਹਿ ਜਾਓ ਦੀਦੀ, ਮੈਂ ਪਾਣੀ ਲੈ ਕੇ ਆਉਂਦੀ ਆਂ। ਨਣਦ ਕਹਿੰਦੀ, ਨਹੀਂ ਭਾਬੀ, ਪਾਣੀ ਤਾਂ ਮੈਂ ਪੀ ਲਿਆ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਆਂ। ਉਹ ਕਹਿੰਦੀ ਵੀ ਦੀਦੀ ਚਾਹ ਤੁਸੀਂ ਕਿਉਂ, ਤੁਸੀਂ ਤਾਂ ਆਏ ਹੋ। ਕਹਿੰਦੀ, ਚੱਲ ਕੋਈ ਨਾ, ਮੈਂ ਕਿਹੜਾ ਹੁਣੇ ਹੀ ਆਈ ਆਂ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਆਈ ਨੂੰ, ਕੁਝ ਨਹੀਂ ਹੁੰਦਾ, ਤੂੰ ਬੈਠ, ਮੈਂ ਲਿਆਉਂਦੀ ਹਾਂ ਚਾਹ ਬਣਾ ਕੇ। ਨਣਦ ਰਸੋਈ 'ਚ ਗਈ, ਉਹਨੇ ਵਧੀਆ ਚਾਹ ਬਣਾਈ, ਨਾਲ ਆਪਦੀ ਮਾਂ ਨੂੰ ਤੇ ਭਰਾ ਭਰਜਾਈ ਨੂੰ ਬਿਠਾ ਲਿਆ। ਕਮਰੇ 'ਚ ਬਹਿ ਕੇ ਇਕੱਠਿਆਂ ਨੇ ਚਾਹ ਪੀਤੀ। ਫਿਰ ਨਣਦ ਨੇ ਆਪਣੀ ਭਰਜਾਈ ਤੋਂ ਮਾਫੀ ਮੰਗੀ, ਭਾਬੀ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਮਾਂ ਨੂੰ ਮੈਂ ਹੀ ਕਹਿ ਕੇ ਗਈ ਸੀ ਵੀ ਤੂੰ ਜ਼ਿਆਦਾ ਕੰਮ ਨਾ ਕਰਿਆ ਕਰ, ਇਹਦੇ ਕਰਕੇ ਤੁਹਾਡੇ ਦੋਨਾਂ ਵਿੱਚ ਫਰਕ ਪਿਆ, ਤੁਹਾਡੇ ਪਰਿਵਾਰ ਵਿੱਚ ਫਰਕ ਪਿਆ, ਨਹੀਂ ਤਾਂ ਸੋਡੇ 'ਚ ਤਾਂ ਕੋਈ ਫਰਕ ਹੀ ਨਹੀਂ ਸੀ। ਇਹ ਮੇਰੀ ਗਲਤੀ ਸੀ, ਅੱਜ ਤੋਂ ਬਾਅਦ ਮੈਂ ਤੁਹਾਡੇ ਘਰੇ ਕਦੇ ਵੀ ਦਖਲ ਅੰਦਾਜ਼ੀ ਨਹੀਂ ਕਰੂੰਗੀ, ਚਾਹੇ ਮੇਰੀ ਮਾਂ ਜਿੰਨਾ ਮਰਜ਼ੀ ਕੰਮ ਕਰੇ, ਚਾਹੇ ਜਿੰਨਾ ਤੁਹਾਡਾ ਮੋਹ ਕਰੇ। ਮੈਂ ਤੁਹਾਡੀ ਗੱਲ 'ਚ ਨਹੀਂ ਆਉਂਦੀ, ਪਰ ਇਸ ਵਾਰ ਮੈਨੂੰ ਮਾਫ਼ ਕਰ ਦਿਓ, ਅੱਜ ਤੋਂ ਬਾਅਦ ਮੈਂ ਇਹ ਗਲਤੀ ਕਦੇ ਨਹੀਂ ਕਰੂੰਗੀ। ਤੇ ਨੂੰਹ ਨੇ ਮਾਫ਼ ਕਰਤਾ। ਇਹਨਾਂ ਗੱਲਾਂ ਦਾ ਕੀ ਹੁੰਦਾ ਦੀਦੀ, ਘਰਾਂ ਪਰਿਵਾਰਾਂ 'ਚ ਚੱਲਦੀਆਂ ਰਹਿੰਦੀਆਂ, ਕਿਹੜਾ ਕੋਈ ਪਾਪ ਕੀਤਾ ਸੀ, ਇਹੋ ਜਿਹੀਆਂ ਗਲਤੀਆਂ ਤਾਂ ਹੋ ਹੀ ਜਾਂਦੀਆਂ। ਤੇ ਉਸਨੇ ਆਪਣੀ ਨਣਦ ਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਕਹਿੰਦੀ, ਦੀਦੀ ਚਲੋ ਸ਼ੁਕਰ ਹੈ ਟਾਈਮ ਰਹਿੰਦੇ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੈਂ ਇਹੀ ਚਾਹੁੰਦੀ ਸੀ ਵੀ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ। ਨਾਲੇ ਉਹ ਕਹਿੰਦੀ, ਮੈਂ ਤਾਂ ਮੰਮੀ ਨੂੰ ਕਹਿੰਦੀ ਰਹਿੰਦੀ ਹਾਂ ਵੀ ਮੰਮੀ ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ, ਤੁਸੀਂ ਬਸ ਕੰਮ ਵਾਲੀ ਤੋਂ ਕਹਿ ਕੇ ਕੰਮ ਕਰਾ ਲਿਆ ਕਰੋ। ਜਸਵੀਰ ਕੌਰ ਕਹਿੰਦੀ ਵੀ ਦੇਖ ਪੁੱਤ, ਜਿਹੋ ਜਿਹੀ ਮੈਨੂੰ ਇਹ ਐ ਉਹੋ ਜਿਹੀ ਤੂੰ। ਮੈਂ ਤਾਂ ਤੇਰਾ ਬਹੁਤ ਕਰਦੀ ਸੀ, ਪਰ ਇਹਦੀਆਂ ਗੱਲਾਂ 'ਚ ਆ ਕੇ ਮੈਨੂੰ ਲੱਗਣ ਲੱਗ ਗਿਆ ਸੀ ਵੀ ਮੈਂ ਤੇਰੇ ਮੂਹਰੇ ਕੰਮ ਕਰਦੀ ਆਂ, ਖੌਰੇ ਤੂੰ ਮੈਨੂੰ ਨੌਕਰਾਣੀ ਸਮਝਦੀ ਐ। ਇਹ ਤਾਂ ਗਲਤਫਹਿਮੀ ਹੁੰਦੀ ਹੈ ਸਾਡੇ ਮਨਾਂ ਦੇ ਵਿੱਚ, ਐਡੀ ਵੱਡੀ ਗੱਲ ਨਹੀਂ। ਅਸੀਂ ਆਪਣੇ ਮਨ ਨੂੰ ਜਿੱਧਰ ਮਰਜ਼ੀ ਲਾ ਲਈਏ, ਜੇ ਤਾਂ ਅਸੀਂ ਆਪਣੇ ਮਨ ਵਿੱਚ ਪੋਜ਼ੀਟਿਵ ਸੋਚ ਲਈਏ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਪਰਿਵਾਰ ਲਈ ਕਰਦੇ ਹਾਂ, ਕੋਈ ਵੱਧ ਕੋਈ ਘੱਟ, ਪਰ ਜੇਕਰ ਅਸੀਂ ਨੈਗੇਟਿਵ ਸੋਚ ਲਈਏ ਤਾਂ ਘਰ ਵਿੱਚ ਲੜਾਈਆਂ ਹੀ ਪੈਂਦੀਆਂ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।